ਪਰਉਪਕਾਰ ਕੀ ਨੇ? ਅੱਜ ਦੁਨੀਆ ਤੋਂ ਜਿਹੜੇ ਦਰਖਤ ਨੇ ਨਾ, ਬੂਟੇ ਘਟਦੇ ਜਾ ਰਹੇ ਨੇ। ਇਹ ਜਿਹੜੇ ਦਰਖਤ ਨੇ ਸਾਡੀ ਜ਼ਿੰਦਗੀ ਦਾ ਅੰਗ ਹੈ। ਜਿਹੜੇ ਦੇਸ਼ਾਂ ਦੇ ਵਿੱਚ ਅੱਜ ਦਰਖਤ ਘਟ ਗਏ, ਉੱਥੇ ਤੁਸੀਂ ਵੇਖੋਗੇ ਨਾ, ਉੱਥੋਂ ਦੇ ਲੋਕ ਇਹ ਕਹਿੰਦੇ ਨੇ, ਕਹਿੰਦੇ ਦਿਨ ਰਾਤ ਸਾਡਾ ਸਾਹ ਘੁੱਟੀ ਜਾਂਦਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਜਿੰਨੇ ਵੀ ਸੁਣ ਰਹੇ ਹੋ, ਭਾਵੇਂ ਇੱਕ ਇੱਕ ਬੂਟਾ ਲਗਾਓ ਆਪਣੇ ਘਰਾਂ ਦੇ ਵਿੱਚ, ਆਪਣੇ ਖੇਤਾਂ ਦੇ ਵਿੱਚ, ਛਾਂ ਵਾਲੇ ਫਲਾਂ ਵਾਲੇ ਬੂਟੇ ਲਾਓ ਪਿਆਰਿਓ। ਤੇ ਪੰਛੀਆਂ ਦੀ ਵੀ ਥੋੜਾ ਜਿਹਾ ਧਿਆਨ ਕਰੀਏ। ਜਿਹੜੇ ਅਨਬੋਲ ਜਾਨਵਰ ਨੇ ਨਾ, ਬੇਜ਼ਬਾਨ, ਉਹਨਾਂ ਵਾਸਤੇ ਗਰਮੀਆਂ ਦਾ ਸਮਾਂ ਚੱਲ ਰਿਹਾ ਹੈ। ਆਪੋ ਆਪਣੇ ਕੋਠਿਆਂ ਦੀਆਂ ਛੱਤਾਂ ਤੇ ਪਾਣੀ ਭਰ ਕੇ ਰੱਖੋ ਤੇ ਉਹਨਾਂ ਵਾਸਤੇ ਜਿੰਨਾ ਕੁ ਹੋ ਸਕਦਾ ਹੈ ਜ਼ਰੂਰ ਕਰੋ ਗੁਰੂ ਪਿਆਰਿਓ, ਕਿਉਂਕਿ ਜਦੋਂ ਤੁਸੀਂ ਇਦਾਂ ਦੀਆਂ ਗੱਲਾਂ ਤੇ ਪਹਿਰਾ ਦਿਓਗੇ ਨਾ, ਇੱਕ ਦਿਨ ਸਤਿਗੁਰਾਂ ਨੇ ਤੁਹਾਡੇ ਤੇ ਇੰਨੀ ਬਖਸ਼ਿਸ਼ ਕਰ ਦੇਣੀ ਹੈ, ਤੁਹਾਡੇ ਤੋਂ ਸਾਂਭਿਆ ਨਹੀਂ ਜਾਣਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਰੁੱਖਾਂ ਦੀ ਸੇਵਾ ਸੰਗਤਾਂ ਦੇ ਚਰਨਾਂ ਵਿੱਚ ਫੇਰ ਹੈ। ਆਪੋ ਆਪਣੇ ਖੇਤਾਂ ਵਿੱਚ, ਆਪਣੇ ਘਰਾਂ ਵਿੱਚ, ਜਿੱਥੇ ਵੀ ਕਿਤੇ ਕੋਈ ਜਗ੍ਹਾ ਤੁਹਾਨੂੰ ਲੱਗਦਾ ਕਿ ਠੀਕ ਹੈ, ਉੱਥੇ ਭਾਈ ਲਿਆ ਕੇ ਭਾਵੇਂ ਇੱਕ ਇੱਕ ਦੋ ਦੋ ਲਾਓ। ਇਹ ਬਹੁਤ ਵੱਡੀ ਕਿਰਪਾ ਹੈ। ਇਹ ਕੁਦਰਤ ਕੁਦਰਤ ਦਾ ਸਤਿਕਾਰ ਹੈ। ਹੁਣ ਆਪਾਂ ਆਏ ਗਏ ਬੰਦੇ ਦਾ ਸਤਿਕਾਰ ਕਰਦੇ ਆ ਨਾ, ਜੇ ਕੁਦਰਤ ਦਾ ਸਤਿਕਾਰ ਕਰਨਾ ਹੈ, ਵੱਧ ਤੋਂ ਵੱਧ ਬੂਟਿਆਂ ਦੀ ਸੇਵਾ ਕਰੋ, ਲਾਓ ਤੇ ਵੰਡੋ, ਜਿੰਨਿਆਂ ਨੂੰ ਵੰਡੇ ਜਾਂਦੇ ਨੇ ਵੰਡੋ, ਆਪ ਵੀ ਲਿਆ ਕੇ ਲਾਓ।